ਸੰਗਤ ਜੀ, ਅੱਜ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਆਪ ਜੀ ਦਾ ਜਨਮ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਚੌਦਾਂ ਸੌ ਚੁਰਾਨਵੇਂ ਈਸਵੀ ਨੂੰ ਸੁਲਤਾਨਪੁਰ ਲੋਧੀ ਦੇ ਵਿਖੇ ਹੋਇਆ। ਆਪ ਜੀ ਦਾ ਬਚਪਨ ਤੋਂ ਹੀ ਪਰਮਾਤਮਾ ਦਾ ਰੂਪ ਅਤੇ ਸਾਧੂ ਸੁਭਾਅ ਦੇ ਮਾਲਕ ਸਨ। ਆਪ ਉਦਾਸੀ ਸੰਪਰਦਾਇ ਦੀ ਵਿਚਾਰਧਾਰਾ ਦੇ ਬਾਨੀ ਹੋਣ ਦੇ ਨਾਤੇ ਆਪ ਨੇ ਤਪਸਵੀ ਜੀਵਨ ਜਿਉਣ ਨੂੰ ਤਰਜੀਹ ਦਿੱਤੀ। ਆਪ ਜੀ ਦੇ ਜੀਵਨ ਤੋਂ ਅਨੇਕਾਂ ਲੋਕ ਪ੍ਰਭਾਵਿਤ ਹੋ ਕੇ ਆਪ ਦੇ ਅਨੁਯਾਈ ਬਣੇ ਅਤੇ ਗ੍ਰਹਿਸਤੀ ਜੀਵਨ ਤੋਂ ਦੂਰ ਰਹਿ ਕੇ ਤਪੱਸਿਆ ਕਰਨ ਦੇ ਰਾਹ ਦਾ ਪੱਲਾ ਫੜਿਆ। ਇਸ ਮੱਤ ਵਿੱਚ ਆਏ ਉਦਾਸੀ ਪ੍ਰਚਾਰਕ ਤੁਰਦੇ ਫਿਰਦੇ ਰਹਿੰਦੇ ਸਨ ਹਨ। ਆਪ ਲਗਭਗ ਸਵਾ ਸਦੀ ਦੀ ਲੰਬੀ ਉਮਰ ਭੋਗਣ ਉਪਰੰਤ ਪਰਲੋਕ ਸਿਧਾਰ ਗਏ। ਸ਼ਰਧਾਲੂ ਆਪ ਜੀ ਨੂੰ ਸ਼੍ਰੀ ਚੰਦਰ ਭਗਵਾਨ ਜੀ ਨਾਮ ਤੋਂ ਵੀ ਧਿਆਉਂਦੇ ਹਨ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ।